ਅੱਜ ਕੱਲ੍ਹ ਨਾ ਲੋਕ ਕਾਰਡ ਨਹੀਂ ਛਾਪਦੇ, WhatsApp ਤੇ ਹੀ ਸੁਨੇਹਾ ਭੇਜ ਦਿੰਦੇ ਨੇ। ਮੈਂ ਵੀ ਆਪਣੀ ਬੇਟੀ ਦੀ ਵਾਰੀ WhatsApp ਤੇ ਭੇਜ ਦਿੱਤਾ।
<laughs>
ਮੈਨੂੰ ਆ ਕੇ ਰਿਸ਼ਤੇਦਾਰ ਕਹਿੰਦੇ ਨੇ ਲੋਕਾਂ ਨੇ ਸ਼ਗਨ ਵੀ WhatsApp ਤੇ ਭੇਜ ਦੇਣਾ।
ਹੂੰ
ਮੈਂ ਕਿਹਾ ਪਹਿਲੀ ਗੱਲ ਤੇ ਮੈਂ ਸ਼ਗਨ ਲਈ ਵਿਆਹ ਹੀ ਨਹੀਂ ਕਰ ਰਿਹਾ, ਤੇ ਮੈਂ ਜਿਹੜਾ ਕਾਰਡ ਛਾਪਿਆ ਸੀ ਨਾ, ਮੈਂ ਉਹਦੇ ਥੱਲੇ ਲਿਖ ਦਿੱਤਾ ਵੀ ਮੈਂ ਕੋਈ ਸ਼ਗਨ ਨਹੀਂ ਲੈਣਾ ਜੇ।
ਹੂੰ ਤੁਸੀਂ ਲਿਖਿਆ ਸੀ ਸਪੈਸ਼ਲ?
ਬਿਲਕੁਲ ਲਿਖਿਆ ਸੀ। ਇਹ ਗੱਲ ਮੈਨੂੰ ਡਾਕਟਰ ਮਨਮੋਹਨ ਸਿੰਘ ਜੀ ਤੋਂ ਪ੍ਰੇਰਨਾ ਮਿਲੀ।
ਹੂੰ
ਡਾਕਟਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਨੇ ਆਪਣੀ ਬੇਟੀ ਦੇ ਵਿਆਹ ਤੇ ਇੰਡੀਆ ਟੂਡੇ ਵਿੱਚ ਖਬਰ ਛਪੀ ਸੀ, ਉਹਨਾਂ ਨੇ ਲਿਖਿਆ ਸੀ no cash no gift will be accepted except flowers.
ਹੂੰ
ਅੱਛਾ, ਦੂਜੇ ਮੈਨੂੰ ਕਈ ਕਹਿੰਦੇ ਕਹਿੰਦੇ ਜੀ ਤੂੰ WhatsApp ਤੇ ਬੁਲਾਇਆ ਤੇ ਲੋਕੀ ਆਣਗੇ ਨਹੀਂ ਉਹ,
ਹੂੰ ਗੁੱਸਾ ਮੰਨ ਜਾਣਗੇ ਇਸ ਚੀਜ਼ ਦਾ ਵੀ ਸਾਨੂੰ WhatsApp ਤੇ ਭੇਜਤਾ, ਕਿਸੇ ਨੂੰ ਕਾਰਡ ਭੇਜਿਆ ਹੋਊਗਾ।
ਹੈ ਨਾ? ਨਹੀਂ, ਮੈਂ WhatsApp ਤੇ ਭੇਜਿਆ, ਨਾਲ ਅੱਛਾ ਜਿਹਾ ਫੋਨ ਕੀਤਾ ਪਿਆਰ ਦਾ, ਇਹ ਨਹੀਂ ਵੀ ਮੈਂ ਸੁੱਕਾ ਰਿਸ਼ਤਾ ਨਹੀਂ ਖਰਾਬ ਕੀਤਾ, ਮੈਂ ਫੋਨ ਕੀਤਾ ਨਾਲ।
ਅੱਛਾ ਜੀ। ਹੂੰ ਹੂੰ
ਮੈਂ ਕਿਹਾ ਜਿਹੜਾ ਹੁਣ ਵੀ ਨਹੀਂ ਆਏਗਾ ਨਾ, ਇਹ ਤੇ ਵਧੀਆ ਗੱਲ ਹੈ, ਮੈਨੂੰ ਪਤਾ ਲੱਗ ਜਾਏਗਾ ਕੌਣ ਮੈਨੂੰ ਪਿਆਰ ਕਰਦਾ ਤੇ ਕੌਣ ਮੇਰੇ ਮਿਠਾਈ ਦੇ ਡੱਬੇ ਨੂੰ ਪਿਆਰ ਕਰਦਾ।
<laughs>
ਲੇਡੀਜ਼ ਪਤਾ ਕੀ ਕਹਿੰਦੀਆਂ?
ਹਾਂ
ਕਹਿੰਦੀਆਂ ਹੁਣ ਤੁਸੀਂ ਕਹਿੰਦੇ ਹੋ ਘੱਟ ਬੰਦੇ ਬੁਲਾਣੇ ਨੇ, ਅਸੀਂ ਸ਼ਗਨ ਦਿੱਤਾ ਨਹੀਂ ਹੋਇਆ, ਵਾਪਸ ਨਹੀਂ ਲੈਣਾ ਉਹਨਾਂ ਤੋਂ।
ਹਾਂ, ਸ਼ਗਨ ਦੇ ਕੇ ਆਏ ਅਸੀਂ।
ਮੈਂ ਇਕੋਨੋਮਿਸਟ ਆਪਣੇ ਫਰੈਂਡਸ ਨੂੰ ਕਿਹਾ, ਮੈਂ ਕਿਹਾ ਥੋੜ੍ਹੀ ਮੈਨੂੰ ਖੋਜ ਕਰ ਦਿਓ ਜੀ। ਉਹਨਾਂ ਨੇ ਮੈਨੂੰ ਖੋਜ ਕਰਕੇ ਦੱਸੀ, ਕਹਿੰਦੇ ਜੀ ਅੱਜ ਦੇ ਸਮੇਂ 'ਚ ਕਿਸੇ ਤੋਂ ਤੁਸੀਂ ਗਿਆਰਾਂ ਸੌ ਜਾਂ ਇੱਕੀ ਸੌ ਦਾ ਸ਼ਗਨ ਵਾਪਸ ਲੈਣਾ ਹੈ ਨਾ, ਤੇ ਤੁਸੀਂ ਘੱਟੋ ਘੱਟ ਚਾਰ ਹਜ਼ਾਰ ਪੰਜ ਹਜ਼ਾਰ ਉਹਦੇ 'ਤੇ ਲਗਾਉਂਦੇ ਹੋ ਤਾਂ ਇੱਕੀ ਸੌ ਵਾਪਸ ਆਉਂਦਾ, ਯਾਨੀ ਤੁਸੀਂ ਫਿਰ ਨੈੱਟ ਤਿੰਨ ਹਜ਼ਾਰ ਚਾਰ ਹਜ਼ਾਰ ਦੇ ਘਾਟੇ 'ਤੇ ਹੋ।
ਹੂੰ ਹੂੰ <laughs>
ਉਹ ਭਾਈ ਜਿਨ੍ਹਾਂ ਨੂੰ ਦੇਤਾ ਦੇਤਾ।
ਹਾਂ
ਹੁਣ ਇਹ ਨਾ ਸੋਚੋ ਜੇ ਤੁਸੀਂ ਗਿਆਰਾਂ ਸੌ ਇੱਕੀ ਸੌ ਸ਼ਗਨ ਲੈਣਾ, ਅੱਜ ਤੁਹਾਡੇ ਖਰਚੇ ਉਹਨੂੰ ਬੁਲਾਉਣ ਵਾਸਤੇ ਬਹੁਤ ਜ਼ਿਆਦਾ ਨੇ। ਅੱਛਾ, ਜੇ ਤੁਹਾਡੀ ਗੈਸਟ ਦੀ ਸੀਮਾ ਘੱਟ ਹੈ, ਤੁਹਾਨੂੰ ਮੈਰਿਜ ਪੈਲੇਸ ਬੁੱਕ ਕਰਨ ਦੀ ਲੋੜ ਨਹੀਂ।
ਹੂੰ
ਦੈਨਿਕ ਜਾਗਰਨ ਜਾਂ ਅਮਰ ਉਜਾਲਾ ਅਖਬਾਰ ਦੇ ਵਿੱਚ, ਮੈਨੂੰ ਧਿਆਨ ਨਹੀਂ, ਦੋਨਾਂ ਚੋਂ ਇੱਕ ਅਖਬਾਰ ਵਿੱਚ ਪਿੱਛੇ ਖਬਰ ਛਪੀ ਹੈ ਕਿ ਪੰਜਾਬ ਦੇ ਵਿੱਚ ਹੁਣ ਵਿਆਹਾਂ ਲਈ ਬੈਂਕੁਏਟ ਹਾਲਸ ਦੀ ਬੁਕਿੰਗ ਵੱਧ ਗਈ ਹੈ ਮੈਰਿਜ ਪੈਲਸਾਂ ਨਾਲੋਂ।
ਹੂੰ
ਇਹ ਸਾਡੀ ਉਸ ਲਹਿਰ ਤੋਂ ਅੱਜ ਅੱਠ ਸਾਲ ਬਾਅਦ ਹੁਣ ਅਸੀਂ ਇੱਥੇ ਕੋਈ ਕੰਮ ਨਹੀਂ ਕਰ ਰਹੇ,
ਹੂੰ ਜੀ।
ਹੈ ਨਾ, ਲੇਕਿਨ ਉਹ ਇੱਕ ਜਿਹੜਾ ਬੀਜ ਹੈ ਉਹ ਵੱਡਾ ਹੋ ਰਿਹਾ। ਕਿਉਂ? ਹੁਣ ਲੋਕਾਂ ਨੇ ਜੇ ਗੈਸਟ ਹੀ ਸੱਤਰ ਅੱਸੀ ਬੁਲਾਣੇ ਨੇ, ਸੌ ਬੁਲਾਣੇ ਨੇ, ਬੈਂਕੁਏਟ ਹਾਲ ਬਹੁਤ ਹੈ, ਕਿਉਂ ਅੱਠ ਸੌ ਵਾਲਾ ਪੰਜ ਸੌ ਵਾਲਾ ਮੈਰਿਜ ਪੈਲੇਸ ਬੁੱਕ ਕੀਤਾ ਜਾਵੇ? ਇਹ ਸਿਆਣਪ ਹੈ।
ਸਿਆਣਪ।
ਅੱਛਾ, ਅਸੀਂ ਇਹ ਨਹੀਂ ਕਹਿ ਰਹੇ ਬੇਰੌਣਕਾ ਵਿਆਹ ਕਰਨਾ, ਵਿਆਹ ਤੇ ਪੂਰਾ ਇੰਜੋਏ ਕਰੋ, ਥੋੜੇ ਬੰਦਿਆਂ ਨਾਲ, ਲਿਮਟਿਡ ਬੰਦਿਆਂ ਨਾਲ, ਹੈ ਨਾ।
ਹੂੰ ਥੋੜੇ ਬੰਦਿਆਂ ਨੂੰ
ਔਰ ਸਮਾਜ ਇਹਨੂੰ ਸੁਣ ਰਿਹਾ ਹੈ, ਖੁਸ਼ੀ ਦੀ ਗੱਲ।
ਜੀ। ਅਖੀਰ ਦੇ ਵਿੱਚ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਵਾਸੀਆਂ ਨੂੰ, ਔਰ ਜੋ ਤੁਹਾਡੇ ਸਟੂਡੈਂਟਸ ਵੀ ਦੇਖ ਰਹੇ ਨੇ, ਤੁਸੀਂ ਕਿਹਾ ਵੀ ਸਟੂਡੈਂਟਸ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਨੇ ਨਾ, ਹੁਣ ਉਹਨਾਂ ਦੀ ਵੀ ਵਿਆਹ ਦੀ ਉਮਰ ਹੋ ਚੁੱਕੀ ਹੈ, <laughs> ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਗੁਰਦੀਪ ਜੀ, ਪਹਿਲੀ ਗੱਲ ਮੈਂ ਹੁਣ ਕਹਾਂਗਾ, ਕੱਲਾ ਵਿਆਹ ਜਾਂ ਭੋਗ ਨਹੀਂ, ਅਸਲ ਗਹਿਣਾ ਸਾਦੇ ਰਹਿਣਾ।
ਹੂੰ ਸਾਦੇ ਰਹਿਣਾ।
ਇਹ ਨਾਰਾ ਵੀ ਵੱਡਾ ਹੋ ਗਿਆ, ਅੱਗੇ ਪਹੁੰਚ ਗਿਆ।
ਹੂੰ
ਅਸਲ ਗਹਿਣਾ ਸਾਦੇ ਰਹਿਣਾ, ਸਭ ਕੁਛ ਹੀ ਸਾਦਾ ਕਰ ਲਓ।
ਸਾਦੇ ਰਹਿਣਾ।
ਜੋ ਮਜ਼ਾ ਸਾਦਗੀ ਵਿੱਚ ਹੈ ਨਾ, ਉਹ ਵਿਖਾਵੇ ਵਿੱਚ ਨਹੀਂ ਹੈ।
ਹੂੰ
ਸਾਦਗੀ ਚੈਨ ਦੀ ਨੀਂਦ ਜੇ। ਸਾਦਗੀ ਤੁਸੀਂ ਪਰਵਾਹ ਨਹੀਂ ਕਰਦੇ ਉਹ ਕੀ ਕਹੇਗਾ। ਸਾਦਗੀ ਤੁਸੀਂ ਕਹਿੰਦੇ ਜੋ ਮੈਨੂੰ ਚੰਗਾ ਲੱਗਦਾ ਉਹ ਮੈਂ ਕਰ ਰਿਹਾ। ਅੱਛਾ, ਹੁਣ ਵਰਲਡ ਲੈਵਲ ਤੇ ਮੈਂ ਇਹਨੂੰ ਖੋਜ ਕਰਨੀ ਸ਼ੁਰੂ ਕੀਤੀ, ਉੱਥੇ ਕੀ ਚੱਲ ਰਿਹਾ? ਇੱਕ ਲਹਿਰ ਚੱਲ ਰਹੀ ਜੇ ਵਰਲਡ ਦੇ ਵਿੱਚ, ਮਿਨੀਮਲਿਜ਼ਮ।
ਹੂੰ
ਮਿਨੀਮਮ ਕਹਿੰਦੇ ਆ ਘੱਟ ਤੋਂ ਘੱਟ, ਮਿਨੀਮਲਿਜ਼ਮ ਕਿ ਆਪਣਾ ਜੀਵਨ ਘੱਟ ਤੋਂ ਘੱਟ ਚੀਜ਼ਾਂ ਨਾਲ ਬਿਤਾ ਕੇ ਦੇਖੋ।
ਜੀ ਜੀ ਜੀ
ਮੈਂ ਕਹਿੰਦਾ ਹੁੰਦਾ ਲੋੜਾਂ ਘਟਾਓ, ਖੇੜਾ ਵਧੇਗਾ ਜੀ।
ਹੂੰ
ਜਿੰਨੇ ਆਪਣੇ ਆਪ ਨੂੰ ਚੀਜ਼ਾਂ ਦੇ ਗੁਲਾਮ ਕਰ ਲੋਗੇ, ਓਨਾ ਪਰੇਸ਼ਾਨ ਹੋਵੋਗੇ। ਅੱਜ ਕੱਲ੍ਹ ਦੇ ਕਾਰਪੋਰੇਟ ਵਾਲੇ ਤੇ ਪਤਾ ਕੀ ਕਹਿੰਦੇ ਨੇ, ਬੜੀਆਂ ਐਗਜ਼ਾਮਪਲਸ ਨੇ, ਕਹਿੰਦੇ ਨੇ ਵੀ ਰੋਜ਼ ਅਸੀਂ ਆਪਣੀ ਸੋਚ ਬੈਂਡਵਿਡਥ ਇੱਥੇ ਨਹੀਂ ਲਾਣੀ ਵੀ ਅੱਜ ਕਿਹੜੇ ਕੱਪੜੇ ਪਾਣੇ ਨੇ, ਮੈਚਿੰਗ ਕਿਹੜੀ ਕਰਨੀ ਹੈ।
ਹੂੰ
ਬਹੁਤ ਸਾਰੇ ਟੌਪ ਦੇ ਕਾਰਪੋਰੇਟ ਜਾਇੰਟਸ, ਉਹਨਾਂ ਨੇ ਇੱਕ ਜਾਂ ਦੋ ਰੰਗ ਦੀਆਂ ਕੱਪੜੇ ਰੱਖੇ ਹੋਏ ਨੇ, ਰੋਜ਼ ਉਹੀ ਬਦਲ ਬਦਲ ਕੇ ਪਾਉਂਦੇ ਨੇ। ਕਹਿੰਦੇ ਨੇ ਅਸੀਂ ਇਹ ਸੋਚਣਾ ਨਹੀਂ ਹੋ।
ਹੂੰ
ਤੇ ਸਾਡੇ ਘਰਾਂ 'ਚ ਕੀ ਹੋਇਆ, ਅੰਬਾਰ ਭਰੇ ਪਏ ਨੇ। ਪਟਿਆਲੇ ਇੱਕ ਡਾਕਟਰ ਸਾਹਿਬ ਨੇ, ਡਾਕਟਰ ਬ੍ਰਿਜਪਾਲ ਸਿੰਘ ਜੀ, ਬੜੀ ਰੰਗ ਰੱਤੀ ਰੂਹ ਜੇ ਜੀ, ਬਹੁਤ ਕਮਾਲ ਦੇ।
ਜੀ
ਬੜੀ ਦੇਰ ਪਹਿਲਾਂ ਮੈਂ ਇੱਕ ਗੱਲ ਮੈਨੂੰ ਪਤਾ ਲੱਗੀ ਉਹਨਾਂ ਬਾਰੇ, ਪੰਜਾਬ ਦੇ ਸਾਰੇ I A S I P S officer ਉਹਨਾਂ ਦੇ ਸਟੂਡੈਂਟ ਰਹਿ ਚੁੱਕੇ ਜੇ।
ਹੂੰ
ਤੁਸੀਂ ਹਿਸਾਬ ਲਾ ਲਓ, ਇੰਨੇ ਵੱਡੇ ਆਫੀਸਰ ਨੇ ਕਿ ਸਾਰੇ I A S I P S, ਦੇਸ਼ ਦੇ ਸਾਰੇ ਚੀਫ ਸੈਕਟਰੀ ਜਿਹੜੇ ਅੱਜ ਹੋਣਗੇ ਨਾ, ਉਹਨਾਂ ਦੀ ਪਹਿਲੀ ਜਿਹੜੀ ਕੌਨਫੀਡੈਂਸ਼ੀਅਲ ਰਿਪੋਰਟ ਉਹ ਮਸੂਰੀ ਪੜ੍ਹਾਉਂਦੇ ਸੀ ਨਾ, ਤੇ ਉਹਨਾਂ ਦੀ ਹੈਗੀ ਹੈ। ਉਹਨਾਂ ਦੀ ਆਦਤ ਪਤਾ ਕੀ ਸੀ? ਇੱਕ ਨਵੀਂ ਸ਼ਰਟ ਲੈਣੀ, ਪਿਛਲੀ ਇੱਕ ਸ਼ਰਟ ਕੱਢ ਦੇਣੀ, ਕਿਸੇ ਲੋੜਵੰਦ ਨੂੰ ਦੇ ਦੇਣੀ।
ਹੂੰ
ਘਰ ਦੇ ਵਿੱਚ ਸਮਾਨ ਓਨਾ ਹੀ ਹੈ। ਮਿਨੀਮਲ, ਘੱਟ ਤੋਂ ਘੱਟ ਚੀਜ਼ਾਂ ਨਾਲ ਆਪਣਾ ਜੀਵਨ ਨਿਰਵਾਹ ਕਰਕੇ ਦੇਖੋ, ਤੁਹਾਨੂੰ ਜ਼ਿਆਦਾ ਆਨੰਦ ਮਿਲੇਗਾ, ਜ਼ਿਆਦਾ ਖੁਸ਼ੀ ਮਿਲੇਗੀ। ਜੇ ਵਿਖਾਵੇ ਵਿੱਚ ਕੁਛ ਨਹੀਂ ਪਿਆ। ਵਿਖਾਵਾ ਤੁਹਾਡੀ ਮਾਨਸਿਕ ਕਮਜ਼ੋਰੀ ਹੈ। ਸਾਦਗੀ ਬਹਾਦਰੀ ਹੈ, ਵਿਖਾਵਾ ਕਮਜ਼ੋਰੀ ਹੈ।
ਕਮਜ਼ੋਰੀ ਹੈ।
ਸੋ ਬਹਾਦਰ ਬਣੋ, ਕਮਜ਼ੋਰ ਨਾ ਬਣੋ।
ਠੀਕ, ਬਹੁਤ ਬਹੁਤ ਧੰਨਵਾਦ ਜੀ ਆਪਣਾ ਟਾਈਮ ਦੇਣ ਦੇ ਲਈ। ਸੋ ਇਸੇ ਤਰ੍ਹਾਂ ਹੋਰ ਪੋਡਕਾਸਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ, ਤਦ ਤੱਕ ਲਈ ਜੁੜੇ ਰਹੋ ਮਿੱਟੀ ਦੇ ਨਾਲ। ਅਖੀਰ ਦੇ ਵਿੱਚ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬ ਵਾਸੀਆਂ ਨੂੰ, ਔਰ ਜੋ ਤੁਹਾਡੇ ਸਟੂਡੈਂਟਸ ਵੀ ਦੇਖ ਰਹੇ ਨੇ, ਤੁਸੀਂ ਕਿਹਾ ਵੀ ਸਟੂਡੈਂਟਸ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਨੇ ਨਾ, ਹੁਣ ਉਹਨਾਂ ਦੀ ਵੀ ਵਿਆਹ ਦੀ ਉਮਰ ਹੋ ਚੁੱਕੀ ਹੈ, ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਗੁਰਦੀਪ ਜੀ, ਪਹਿਲੀ ਗੱਲ ਮੈਂ ਹੁਣ ਕਹਾਂਗਾ, ਕੱਲਾ ਵਿਆਹ ਜਾਂ ਭੋਗ ਨਹੀਂ, ਅਸਲ ਗਹਿਣਾ ਸਾਦੇ ਰਹਿਣਾ।
ਹੂੰ ਸਾਦੇ ਰਹਿਣਾ।
ਇਹ ਨਾਰਾ ਵੀ ਵੱਡਾ ਹੋ ਗਿਆ, ਅੱਗੇ ਪਹੁੰਚ ਗਿਆ।
ਹੂੰ
ਅਸਲ ਗਹਿਣਾ ਸਾਦੇ ਰਹਿਣਾ, ਸਭ ਕੁਛ ਹੀ ਸਾਦਾ ਕਰ ਲਓ।
ਸਾਦੇ ਰਹਿਣਾ।